ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਐਟ ਅ ਟਾਈਮ mehakpreet Kaur ਬਹੁਤ ਚਰਚਾ ਦੇ ਵਿੱਚ ਆ ਤੇ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਮਹਿਕਪ੍ਰੀਤ ਹੁਣ ਆਪਣੇ ਦਾਦੇ ਨੂੰ ਵੀ ਧਮਕੀਆਂ ਦੇ ਰਹੀ ਆ। ਇਹੋ ਜਿਹੇ ਟਾਈਮ ਦੇ ਵਿੱਚ ਵੀ ਉਹ ਲਗਾਤਾਰ ਇੰਸਟਾਗ੍ਰਾਮ ਤੇ ਸਟੋਰੀਜ਼ ਪਾਉਂਦੀ ਆ, then delete ਮਾਰ ਦਿੰਦੀ ਆ। ਆਪਦੇ ਫਾਦਰ ਦੀ ਸਟੋਰੀ ਪਾਉਂਦਿਆਂ ਉਹਨੇ ਲਿਖਿਆ, ਗੋਲੀ ਮਾਰ ਦਿੱਤੀ ਮੇਰੇ ਪਿਓ ਨੂੰ ਉਹ ਕੁੱਤੇ ਇਨਸਾਨ ਨੇ, ਮੇਰੇ ਦਾਦੇ ਨੇ, ਉਸ ਦਾ ਪਤਾ ਕਰਕੇ ਦੱਸੋ ਮੈਨੂੰ ਕਿੱਥੇ ਆ। ਲਾਈਕ ਸੀਰੀਅਸਲੀ, ਤੂੰ ਗੈਂਗਸਟਰ ਆ ਵੀ ਜਿਹੜਾ ਤੈਨੂੰ ਪਤਾ ਕਰਕੇ ਦੱਸੀਏ? ਜੇ ਇੰਨਾ ਹੀ ਦਮ ਰੱਖਦੀ ਸੀ ਤਾਂ ਆਖਰੀ ਵਾਰ ਆਪਦੇ ਫਾਦਰ ਨੂੰ ਦੇਖਣ ਤਾਂ ਜਾਂਦੀ। ਉਸ ਦਿਨ ਤਾਂ ਤੂੰ ਦੀਵਾਲੀ ਦੀਆਂ ਰੀਲਸ ਅਪਲੋਡ ਕਰੀ ਜਾਂਦੀ ਸੀ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਇਹ ਆਪਦੇ ਦਾਦੇ ਨੂੰ ਇਸ ਦੁੱਖ ਦਾ ਜ਼ਿੰਮੇਵਾਰ ਕਿਵੇਂ ਠਹਿਰਾ ਸਕਦੀ ਆ, ਜਦ ਕਿ ਹਾਲਾਤਾਂ ਨੂੰ ਵੇਖ ਕੇ ਸਾਫ਼ ਪਤਾ ਲੱਗਦਾ ਕਿ ਜ਼ਿੰਮੇਵਾਰ ਇਹ ਆਪ ਸੀ। ਇੱਕ ਵਾਰੀ ਸੋਚੋ, ਜਿਹੜਾ ਬੰਦਾ ਆਪਦੇ ਪੁੱਤ ਨੂੰ ਪਾਲਦਾ, ਵੱਡਾ ਕਰਦਾ, ਉਹ ਆਪਦੇ ਹੀ ਹੱਥਾਂ ਨਾਲ ਉਹਦਾ ਅੰਤ ਕਰਨ ਵਾਸਤੇ ਕਿੰਨੀ ਵੱਡੀ ਮਾਨਸਿਕ ਪੀੜ ਚੋਂ ਲੰਘ ਰਿਹਾ ਹੋਊਗਾ। I think ਇਹ ਕਿਸੇ ਦਾ ਸ਼ੌਂਕ ਤਾਂ ਨਹੀਂ ਹੁੰਦਾ। ਐਂਡ ਮਹਿਕ ਦਾ ਪਿਓ ਜਿਹੜਾ ਇਸ ਘਰ ਦਾ ਥੰਮ੍ਹ ਸੀ ਤੇ ਜਦੋਂ ਥੰਮ੍ਹ ਡਿੱਗ ਜਾਂਦਾ ਤਾਂ ਸਾਰੀ ਛੱਤ ਹਿੱਲ ਜਾਂਦੀ ਆ। ਪਰ ਇਹਨਾਂ ਦੇ ਮਾਮਲੇ 'ਚ ਤਾਂ ਲੱਗਦਾ ਵੀ ਨਾ ਤਾਂ ਕਿਸੇ ਨੂੰ ਦਰਦ ਆ ਤੇ ਨਾ ਸ਼ਰਮ ਆ। ਸੰਸਕਾਰ ਤੋਂ ਕੁਝ ਘੰਟਿਆਂ ਬਾਅਦ ਹੀ ਬੌਬੀ ਨੇ ਸਟੋਰੀਜ਼ ਪਾਉਣੀਆਂ ਸ਼ੁਰੂ ਕਰਤੀਆਂ ਸੀ ਤੇ ਮਹਿਕ ਦੇ ਵਲੌਗਸ ਤੇ ਰੀਲਸ ਤਾਂ ਚਾਲੂ ਹੀ ਸੀ। ਇਹਨਾਂ ਦੀਆਂ ਹਰਕਤਾਂ ਦੇਖਣ ਤੋਂ ਬਾਅਦ ਇਹ ਤਾਂ ਬਿਲਕੁਲ ਵੀ ਨਹੀਂ ਲੱਗਦਾ ਵੀ ਇਹਨਾਂ ਨੂੰ ਰੱਤੀ ਭਰ ਦਾ ਵੀ ਦੁੱਖ ਆ। ਤੇ ਹੁਣ ਮਹਿਕ ਆਪਦੇ ਦਾਦੇ ਬਾਰੇ ਸਟੋਰੀਜ਼ ਪਾਈ ਜਾਂਦੀ ਆ। ਜੇ ਗੱਲ ਬੌਬੀ ਦੀ ਕਰੀਏ ਤਾਂ ਬਹੁਤ ਸਾਰੇ ਜਣੇ ਇਹ ਕਹਿੰਦੇ ਆ ਕਿ ਉਹਨੇ ਆਪਦਾ ਦੁੱਖ ਪ੍ਰਗਟਾਉਣ ਵਾਸਤੇ ਸਟੋਰੀ ਪਾਈ ਆ, ਪਰ ਦੁੱਖ ਪ੍ਰਗਟਾਉਣ ਵਾਸਤੇ ਇੱਕ ਸਟੋਰੀ ਜਾਂ ਇੱਕ ਪਿਕ ਬਹੁਤ ਹੁੰਦੀ ਆ। ਇੱਦਾਂ ਨਹੀਂ ਕਿ ਪੋਸਟ ਤੇ ਪੋਸਟ ਤੇ ਸਟੋਰੀਜ਼ ਤੇ ਸਟੋਰੀਜ਼। ਮੈਂ ਇਹ ਨਹੀਂ ਕਹਿੰਦੀ ਕਿ ਦੁੱਖ ਪ੍ਰਗਟਾਉਣਾ ਮਨਾਹੀ ਆ, ਪਰ ਹਰ ਇੱਕ ਗੱਲ ਦਾ ਇੱਕ ਸਮਾਂ ਹੁੰਦਾ, ਇੱਕ ਅਹਿਸਾਸ ਹੁੰਦਾ। ਜੋ ਪਰਸਨ ਆਪਦੇ ਮਾਂ-ਪਿਓ ਦੀ ਕਦਰ ਨਹੀਂ ਕਰਦਾ ਤੇ ਫਿਰ ਉਹ ਹੋਰ ਕਿਸੇ ਤੀਜੇ ਬੰਦੇ ਨਾਲ ਸੱਚਾ ਰਿਸ਼ਤਾ ਕਿਵੇਂ ਬਣਾ ਲੂ?
ਕੰਪਲੀਟ ਹੋ ਗਿਆ ਮਿੱਤਰੋ। Happy birthday to you. ਚਲੋ ਬਸ।
ਬੰਦਾ ਨਾ ਆਪਦੀ ਵਾਈਫ ਦੇ ਨਾਚ ਤੇ 100K ਲੈ ਗਿਆ ਤੇ ਕੇਕ ਐਵੇਂ ਕੱਟਦਾ ਜਿਵੇਂ ਇਹਦੀ ਆਪਦੀ ਮਿਹਨਤ ਦੇ ਸਦਕਾ ਕੋਈ ਡਾਕੂਮੈਂਟਰੀ ਘੜਤੀ ਹੋਵੇ। ਫਾਈਨਲੀ ਅੱਜ ਇਹਦਾ ਟਾਰਗੇਟ ਪੂਰਾ ਹੋਇਆ। ਦੇਖੋ ਜਰਾ ਇੰਸਟਾਗ੍ਰਾਮ ਬਾਇਓ 'ਚ ਲਿਖਿਆ ਟਾਰਗੇਟ 100K, ਜਿਵੇਂ ਕਿਸੇ ਮਾਰਸ ਮਿਸ਼ਨ ਦੀ ਲਾਂਚਿੰਗ ਡੇਟ ਹੋਵੇ। ਹੁਣ ਨਾ ਐਂ ਕਰਿਓ, ਬਾਇਓ ਵਧਾ ਲਿਓ ਤੇ ਇੱਥੇ ਲਿਖ ਲਿਓ ਜੇ ਨੈਕਸਟ ਟਾਰਗੇਟ 1 ਮਿਲੀਅਨ। ਪਤਾ ਕਿਉਂ? ਕਿਉਂਕਿ ਹੁਣ ਇੱਕ ਹੋਰ ਕੰਟੈਂਟ ਆ ਰਿਹਾ ਜੋ ਕਿ ਇਹਨਾਂ ਦੇ ਭਰ ਭਰ ਕੇ ਵਿਊਜ਼ ਤੇ ਫਾਲੋਅਰਸ ਵਧਾਊਗਾ। ਕਰੋ ਤੁਸੀਂ ਵੀ check.
Congratulations, sir. She's pregnant.
ਤੰਦੂਰ ਤੂੰ ਵੀ ਅੱਗ ਨਾਲ ਦੀ ਪੂਰੂੰਗਾ ਜਦੋਂ।
ਬਸ ਥੋੜਾ ਜਿਹਾ ਖਿੱਚ ਕੇ ਰੱਖਿਓ ਕੰਮ, ਇਹ ਟਾਰਗੇਟ ਵੀ ਹੋ ਜੂ ਪੂਰਾ।
बात तो सही है।
ਬਾਕੀ ਹੋਣਾ ਤਾਂ ਇੰਜ ਚਾਹੀਦਾ ਸੀ ਕਿ ਕੇਕ ਤੇ ਲਿਖਿਆ ਹੋਣਾ ਚਾਹੀਦਾ ਸੀ, thanks to wife, ਤੇਰੇ ਨੱਚਣ ਨਾਲ ਬਣੀ ਮੇਰੀ ਪਹਿਚਾਣ।
ਕਸੂਰ ਨਾ ਸਿਰਫ ਇਹਨਾਂ ਵਲੌਗਰਾਂ ਦਾ ਨਹੀਂ ਆ, ਸਾਡਾ ਵੀ ਆ, ਕਿਉਂਕਿ ਜੇ ਕੋਈ ਬੰਦਾ ਗਿਟਾਰ ਵਜਾਉਂਦਾ, ਪੇਂਟਿੰਗ ਕਰਦਾ, ਬਾਡੀ ਬਣਾਉਂਦਾ ਜਾਂ ਕੋਈ ਰੀਅਲ ਸਕਿੱਲ ਦਿਖਾਉਂਦਾ, ਉਹਨੂੰ ਆਪਾਂ ਮਾਰ ਦਿੰਦੇ ਆ ਸਕਿੱਪ, ਜਿਵੇਂ ਐਗਜ਼ਾਮ ਦੇ ਵਿੱਚ ਕੋਈ ਆਪਸ਼ਨਲ ਸਬਜੈਕਟ ਹੋਵੇ। ਪਰ ਜਦੋਂ ਕੋਈ ਕਪਲ ਨੱਚਦਾ ਤੇ ਫੇਕ ਕਪਲ ਗੋਲਸ ਵਿਖਾਉਂਦਾ, ਉਹਨੂੰ ਭਰ ਭਰ ਕੇ ਲਾਈਕਸ ਤੇ ਵਿਊਜ਼ ਦਿੰਦੇ ਆ। ਉਹਨੂੰ ਇਹ ਲੋਕ ਕਹਿੰਦੇ ਆ ਵੀ ਇਹ ਆ ਕੰਟੈਂਟ ਦਾ ਕਿੰਗ। ਵੈਸੇ ਇੱਕ ਗੱਲ ਤਾਂ ਹੈ, ਇਹ ਦੁਨੀਆ ਟੈਲੈਂਟ ਦੀ ਨਹੀਂ, ਟ੍ਰਾਂਜੀਸ਼ਨਸ ਦੀ ਆ। ਬਾਕੀ ਇਹਨਾਂ ਦੇ ਕੰਟੈਂਟ ਤੇ ਮਿਹਨਤ ਦੀ ਇੱਕ ਝਲਕ ਹੋਰ ਵੇਖ ਲਓ।
ਚਲਾਏ ਮੰਮੀ।
ਇਸ ਮੂੰਹ ਤੇ ਸਾਰੇ ਲਗਵਾਓ ਫਿਰ ਬਾਰੀ।
ਮੂੰਹ ਤੇ, ਮੂੰਹ ਤੇ ਨਹੀਂ ਨਾ। ਚਲੋ।
ਆਇਓ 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 ਸਾਰੇ।
ਕਹਿੰਦੀ ਮੂੰਹ ਤੇ ਲਗਾਉਣੀ ਆ। ਉਹ ਭੈਣੇ, ਫਾਰਮ ਆ, ਫੇਮ ਨਹੀਂ। ਇਹ ਨਾ ਜਾਣ ਬੁੱਝ ਕੇ ਬੱਚਿਆਂ ਵਾਲੀਆਂ ਹਰਕਤਾਂ ਕਰਦੀ ਆ ਤੇ ਕਦੇ ਮਾਸੂਮੀਅਤ 'ਚ ਓਵਰਡੋਜ਼ ਹੋ ਜਾਂਦੀ ਆ। ਮੂੰਹ ਤੇ ਨਾ ਲਗਾਉਣਗੇ ਸਾਰੇ ਵਾਰੀ-ਵਾਰੀ।
ਮੂੰਹ ਤੇ ਸਾਰੇ ਲਗਵਾਓ ਫਿਰ ਬਾਰੀ।
ਮੂੰਹ ਤੇ।
ਕੰਟਰੋਲ।
ਹੁਣ ਤੁਸੀਂ ਦੱਸੋ ਵੀ ਇਹ ਕਿਊਟ ਆ ਜਾਂ ਕੰਟੈਂਟ ਸਕ੍ਰਿਪਟ ਕਰਦੇ ਆ? ਬੋਲਦੀ ਆ ਤੋਤਲੀ ਤੋਤਲੀ, ਜਿਵੇਂ ਜੀਓ ਦਾ ਸਿਗਨਲ ਵੀਕ ਹੋਵੇ। ਅਸਲ ਦੇ ਵਿੱਚ ਨਾ ਇਹੀ ਇਹਨਾਂ ਦੀ ਪਿਓਰ ਮਾਰਕੀਟਿੰਗ ਸਟ੍ਰੈਟਜੀ ਆ। ਫੇਰ ਹੀ ਲੋਕ ਇਹਨਾਂ ਤੇ ਤਰਸ ਜਾ ਖਾ ਕੇ ਫੋਲੋ ਕਰਦੇ ਆ ਵੀ ਕਿੰਨੀ ਕਿਊਟ ਆ, ਕਿੰਨੀ ਇਨੋਸੈਂਟ ਆ, ਇਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ। ਪਰ ਲੋਕਾਂ ਨੂੰ ਇਹ ਨਹੀਂ ਪਤਾ ਕਿ ਅਸਲ ਦੇ ਵਿੱਚ ਇਹ ਚਲਾਕ ਲੂੰਬੜੀ ਆ। ਇਹ ਸਾਰਾ ਕੁਝ ਇਹ ਜਾਣ ਕੇ ਕਰਦੀਆਂ ਹੁੰਦੀਆਂ। ਨਰਸਰੀ ਵਾਲਾ ਬੱਚਾ ਵੀ ਨਾ ਇਹਦੂੰ ਸਾਫ਼ ਬੋਲੂ। ਜਿਵੇਂ ਇਹ ਨਵੂ, ਬੁਗੜੀ ਤੇ ਕੋਹੀਨਾ, ਇਹ ਆਡੀ ਬੱਚੀਆਂ ਬਣੀਆਂ ਰਹਿੰਦੀਆਂ।
ਹੋਵੋਗੇ। ਸੋ ਅੱਜ ਗੱਲ ਇਦਾਂ ਹੈ ਕਿ ਆਪਣੇ 100K complete ਹੋਣ ਵਾਲੇ ਆ, ਬਸ 40-50 ਕੁ ਰਹਿ ਗਏ ਆ ਤੇ ਬਾਕੀ ਕਹਿੰਦੇ ਕਿ ਓਕੇ ਰਿਪੋਰਟਾਂ ਨੇ। ਹੈ ਬਾਬੂ ਓਏ, ਆਪਣਾ ਕੀ ਵਿਚਾਰ ਹੈ? 100K complete ਹੋ ਗਏ, ਦੱਸ।
I am very happy, ਠੀਕ ਹੈ, ਮੇਰੀ ਇੰਗਲਿਸ਼ ਆ ਰਹੀ ਹੈ ਬਾਹਰ।
ਹਾਂ, ਕੰਗ੍ਰੈਚੁਲੇਸ਼ਨ ਨਹੀਂ ਕਹਿਣਾ?
ਕੰਗ੍ਰੈਚੁਲੇਸ਼ਨ।
ਕੰਗ੍ਰੈਚੁਲੇਸ਼ਨ ਬਾਈ ਸਾਰਿਆਂ ਨੂੰ।
ਸਪੈਲਿੰਗ ਦੱਸ ਦਿਓ, ਚਲੋ ਇਹੀ ਖੁਸ਼ੀ ਚ ਇਹ ਦੱਸਣਗੇ ਸਪੈਲਿੰਗ, ਬੋਲੋ।
CONGRATIONS, congratulation. ਟਿੰਗੜੀ ਟਿੰਗੜੀ।
ਪਾਪਾ ਤੋਂ ਪੁੱਛੋ ਹੁਣ, ਪਾਪਾ ਤੋਂ, ਹੁਣ ਪਾਪਾ ਤੋਂ ਪੁੱਛੋ।
ਕੰਗ੍ਰੈਚੁਲੇਸ਼ਨ ਏ ਉਹ ਤਾਂ।
ਸਪੈਲਿੰਗ ਤਾਂ ਜਿਹੜੀ ਨੇ ਪੁੱਛਿਆ ਉਹਨੂੰ ਵੀ ਨਹੀਂ ਆਉਂਦੇ ਹੋਣੇ। ਬਸ ਇੰਗਲਿਸ਼ ਮੂੰਹ ਚੋਂ ਨਿਕਲ ਰਹੀ ਸੀ, ਪਰ ਉੱਥੇ ਹੀ ਰੁਕ ਗਈ, ਕਿਉਂਕਿ ਅੱਗੇ ਇਹਨੇ ਵੀ ਐਂ ਕਹਿਣਾ ਸੀ, "Thank you all of you for the support, love you my flowers." ਬਾਕੀ ਦੇਖ ਲਓ ਗਾਇਜ਼, ਇਹਨਾਂ ਨੂੰ ਨਾ ਤਾਂ ਤੁਰਨਾ ਆਉਂਦਾ, ਨਾ ਰੁਕਣਾ ਆਉਂਦਾ, ਨਾ ਬੋਲਣਾ ਆਉਂਦਾ, ਨਾ ਨੱਚਣਾ ਆਉਂਦਾ, ਨਾ ਕੁੱਕ ਕਰਨਾ ਆਉਂਦਾ, ਨਾ ਲੌਜਿਕ ਦੀ ਗੱਲ ਕਰਨੀ ਆਉਂਦੀ ਆ, ਨਾ ਟਾਈਟਲ 'ਚ ਪੰਜਾਬੀ ਲਿਖਣੀ ਆਉਂਦੀ ਆ ਤੇ ਨਾ ਹੀ ਅੰਗਰੇਜ਼ੀ। ਜੇ ਆਉਂਦਾ ਤਾਂ ਬਸ ਕੈਮਰਾ ਔਨ ਕਰਨਾ ਤੇ ਕੈਮਰਾ ਔਨ ਕਰਕੇ ਹੈਲੋ ਗਾਇਜ਼ ਕਹਿਣਾ। ਤੇ ਇਹਨਾਂ ਦੇ ਤੁਸੀਂ 100K Insta ਤੇ ਤੇ 200K YT ਤੇ ਪੂਰੇ ਕਰਤੇ। ਬਾਕੀ ਮੈਂ ਨਾ ਵਲੌਗਰਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਸਾਡੀ ਤੁਹਾਡੇ ਨਾਲ ਕੋਈ ਪਰਸਨਲ ਹੇਟ ਨਹੀਂ ਹੈਗੀ, ਪਰ ਰੱਬ ਦਾ ਵਾਸਤਾ, ਇੰਨੇ ਲੋਕ ਫੋਲੋ ਕਰਨ ਲੱਗ ਪਏ, ਹੁਣ ਤਾਂ ਸੀਰੀਅਸ ਹੋ ਕੇ ਵਧੀਆ ਵਲੌਗਿੰਗ ਕਰ ਲਓ।
ਨਹੀਂ।
ਲੋ ਜੀ ਮਿੱਤਰੋ, ਸਾਰਿਆਂ ਦਾ ਬਹੁਤ ਬਹੁਤ thank you, thank you ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ, ਕਿਉਂਕਿ ਤੁਸੀਂ ਸਪੋਰਟ ਕੀਤੀ ਤੇ ਵਧਾਈ ਮੈਂ ਤੁਹਾਨੂੰ, ਤੁਸੀਂ ਸਮਝਦੇ ਹੀ ਹੋ। ਤੇ ਬਾਕੀ ਕਹਿੰਦੇ ਮੌਸਮ ਓਕੇ ਆ।
ਬਸ ਯਾਰ, ਆਡੀਅੰਸ ਦੀ ਬਲੇਸਿੰਗਸ ਨਾਲ ਹੋ ਗਿਆ ਸਾਰਾ ਕੁਝ, ਪਰ ਅਸਲ ਦੇ ਵਿੱਚ ਨਾ ਬਲੇਸਿੰਗ ਤਾਂ ਵਾਈਫ ਦੇ ਡਾਂਸ ਸਟੈਪਸ ਦੀ ਸੀ, ਲੋਕਾਂ ਦੀ ਕਾਹਦੀ? ਬਾਕੀ ਸਪੋਰਟ ਤਾਂ ਤੁਹਾਨੂੰ ਸ਼ਰਮੋ ਸ਼ਰਮੀ ਕਹਿਣਾ ਪੈਂਦਾ, ਕਿਉਂਕਿ ਜੇ ਸਪੋਰਟ ਕਰਦੇ ਹੁੰਦੇ ਲੋਕ ਫਿਰ ਕਮੈਂਟ ਸੈਕਸ਼ਨ ਤੁਹਾਡਾ ਆਫ ਨਹੀਂ ਸੀ ਹੋਣਾ। ਉਹ ਵੀ ਕਿਸੇ ਗੱਲ ਕਰਕੇ ਹੀ ਆਫ ਆ। ਉਹ ਸੱਚ ਗੱਲ ਕਰਕੇ ਨਹੀਂ, ਗਾਲਾਂ ਕਰਕੇ। ਕਹਿੰਦਾ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਭਰਾਵਾ, ਕੇਕ ਤੂੰ ਆਪਦੇ ਲਈ ਕੱਟਿਆ ਤੇ ਮੁਬਾਰਕਾਂ ਸਾਡੀਆਂ ਕਿਵੇਂ? ਕੇਕ ਤੂੰ ਖਾਧਾ ਤੇ ਮੂੰਹ ਸਾਡਾ ਕਿਵੇਂ ਮਿੱਠਾ ਹੋ ਜੂ? ਮੇਰੇ ਕਹਿਣ ਦਾ ਮਤਲਬ ਆ ਵੀ ਸਾਨੂੰ ਤੇਰੇ 100K ਹੋਣ ਨਾਲ ਕੀ ਮਤਲਬ ਜਾਂ ਕੀ ਫਾਇਦਾ? ਜੇ ਤੁਹਾਡਾ ਕੋਈ ਸਾਡੀ ਲਾਈਫ ਨੂੰ ਬੈਨੀਫੀਸ਼ੀਅਲ ਬਣਾਉਣ ਦੇ ਵਿੱਚ ਮਤਲਬ ਹੋਵੇ ਤਾਂ ਅਸੀਂ ਸਮਝ ਵੀ ਸਕਦੇ ਹਾਂ।
ਮਿੱਤਰੋ, ਕਹਿੰਦੇ ਕੇਕ ਕੱਟ ਹੋ ਗਿਆ ਤੇ ਬਾਕੀ ਕਹਿੰਦੇ ਓਕੇ ਆ। ਐਸ ਵਾਰੀ ਡੈਕੋਰੇਟ ਘੱਟ ਹੀ ਕੀਤਾ ਹੈ, ਕੀਤਾ ਹੀ ਟਾਈਮ ਜੇ ਨਹੀਂ ਹੈਗਾ।
ਡੇਲੀ ਦਾ ਫੰਕਸ਼ਨ ਆਏ ਹੁੰਦੇ ਆਪਣੇ। ਚਲੋ।
ਤੇ ਗੱਲ ਏਦਾਂ ਹੈ ਕਹਿੰਦੇ, ਬਾਕੀ ਬਾਏ ਬਾਏ ਸਾਰਿਆਂ ਨੂੰ।
ਇਹਨਾਂ ਦੀ ਨਾ ਉਹ ਗੱਲ ਆ ਵੀ ਬੇਰੁਜ਼ਗਾਰ ਆ ਪਰ ਚਿੱਠੀ ਪੜ੍ਹਨ ਦਾ ਟਾਈਮ ਨਹੀਂ। ਸਾਰਾ ਦਿਨ ਹੋਰ ਕਰਨਾ ਹੀ ਕੀ ਹੁੰਦਾ? ਨਾ ਕੋਈ ਜੌਬ, ਨਾ ਕੋਈ ਘਰੇ ਕੰਮ, ਨਾ ਪਸ਼ੂ ਨਾ ਡੰਗਰ, ਸਾਰਾ ਦਿਨ ਰੀਲਸ ਜਾਂ ਵਲੌਗਸ ਹੀ ਬਣਾਉਣੇ ਹੁੰਦੇ, ਫਿਰ ਵੀ ਟਾਈਮ ਨਹੀਂ ਹੈਗਾ। ਤੇ ਉਧਰੋਂ ਨਵੂ ਭਾਬੀ ਕਹਿੰਦੀ ਰੋਜ਼ ਨਾ ਰੋਜ਼ ਕੋਈ ਫੰਕਸ਼ਨ ਤਾਂ ਆਇਆ ਰਹਿੰਦਾ। ਭਾਈ ਤੁਹਾਨੂੰ ਹੀ ਆਉਂਦੇ ਆ ਫੰਕਸ਼ਨਸ, ਸਾਨੂੰ ਤਾਂ ਆਉਂਦੇ ਨਹੀਂ, ਕਿਉਂਕਿ ਫੰਕਸ਼ਨ ਦੇ ਨਾਮ ਤੇ ਤੁਸੀਂ ਕੰਟੈਂਟ ਕੱਢਣਾ ਹੁੰਦਾ। ਇਸੇ ਕਰਕੇ ਵਲੌਗਰਸ ਦੇ ਫੰਕਸ਼ਨ 12 ਮਹੀਨੇ 30 ਦਿਨ ਹੀ ਚੱਲਦੇ ਰਹਿੰਦੇ ਆ।
ਕੀ ਖਾਧਾ ਸੀ ਇਹਨੇ?
ਕੀ ਪਤਾ ਕੀ ਖਾਂਦੀ ਆ। ਸਕੂਲੇ ਜਾਣਾ ਸੀ ਤਾਂ ਫੇਰ ਬਿਮਾਰ ਹੋ ਕੇ ਬਹਿ ਗਈ।
ਚੱਲ ਜਾ ਫਿਰ ਉੱਪਰ ਸਾਫ਼ ਕਰ। ਪਾਣੀ ਮਾਰ ਦੇ।
ਪਤਾ ਨਹੀਂ, ਦਿਨੇ ਸਾਰੀ ਦਿਹਾੜੀ ਸਹੀ ਹੁੰਦੀ ਆ, ਜਦੋਂ ਸਕੂਲੇ ਜਾਣਾ ਹੁੰਦਾ ਤਾਂ ਬਿਮਾਰ ਹੋ ਕੇ ਬਹਿ ਜਾਂਦੀ ਆ।
ਓਏ ਤੂੰ ਇੰਨਾ ਵੀ ਨਾ ਕਮਾ ਸੋਸ਼ਲ ਮੀਡੀਆ, ਕਦੇ ਕਦੇ ਮਾਂ ਬਣ ਕੇ ਵੀ ਬਿਹੇਵ ਕਰ ਲਿਆ ਕਰ। ਖੜੀ ਕਮੈਂਟਰੀ ਐਵੇਂ ਮਾਰੀ ਜਾਂਦੀ ਹੈ ਜਿਵੇਂ ਬੱਚੀ ਕਿਸੇ ਦੁਸ਼ਮਣ ਦੀ ਹੋਵੇ। ਉਹ ਵਿਚਾਰੀ ਨਾ ਰੋਈ ਜਾਂਦੀ ਆ ਤੇ ਉਹਦੇ ਕੋਲ ਨਹੀਂ ਗਈ। ਸੀਰੀਅਸਲੀ, ਮਾਂ ਐਵੇਂ ਕਰਦੀ ਹੁੰਦੀ ਆ? ਜਮਾਂ ਹੀ ਦਿਮਾਗ ਖਰਾਬ ਹੋਇਆ ਇਹਦਾ, ਪਾਗਲ ਹੀ ਹੋ ਗਈ ਕੀ ਇਹ ਯੂਟਿਊਬਰ ਬਣ ਗਈ।
Nonsense.
ਥੱਪੜ ਮਾਰ ਡਰਾਮੇ ਕਰਨ ਦੇ।
ਚੱਲ ਬਹਿ ਆਰਾਮ ਨਾਲ। ਅਰੇ ਖਾਦਾ ਵਾ ਕੁਛ ਇਹ।
ਇੱਧਰ ਪਿਓ ਨੂੰ ਦੇਖ ਲਓ, ਪਤਾ ਨਹੀਂ ਕੀ ਬੋਲ ਗਿਆ ਜਦੋਂ ਪਾਣੀ ਭਰਨ ਗਿਆ। ਸਹਿਜ ਰੋਈ ਜਾਂਦੀ ਸੀ ਤੇ ਸ਼ਾਇਦ ਕਹਿੰਦਾ ਲੱਫੜ ਮਾਰੂ, ਡਰਾਮੇ ਕਰਦੀ ਹੁੰਨੀ ਆ, ਚੱਲ ਹੁਣ ਜਾ ਕੇ ਬਹਿ ਜਾ ਆਰਾਮ ਨਾਲ। ਜਵਾਕ ਉਲਟੀਆਂ ਕਰੇ ਤੇ ਰੋਈ ਜਾਂਦਾ ਹੋਵੇ, ਮਾਂ ਪਿਓ ਦੀ ਤਾਂ ਵੈਸੇ ਹੀ ਭਾਦੀ ਬਣ ਜਾਂਦੀ ਆ। ਇੰਨੇ ਨਿਰਦਈ ਪੇਰੈਂਟਸ। ਦਾਦੀ ਗਈ ਤੇ ਉਹਨੇ ਜਾ ਕੇ ਕੁੜੀ ਨੂੰ ਗਲ ਨਾਲ ਲਾਇਆ ਤੇ ਅਮਨ ਮੈਡਮ ਦੇ ਹੱਥ ਵਿੱਚ ਹਜੇ ਵੀ ਕੈਮਰਾ ਫੜਿਆ।
से कम मर्यादा रखिए, थोड़ी मर्यादा रखिए।
ਬੱਚੀ ਦਾ ਤਾਂ ਚੱਲ ਕੋਈ ਨਹੀਂ, ਠੀਕ ਹੋ ਜੂ, ਪਰ ਤੁਸੀਂ ਮਾਪਿਓ ਬਣਨ ਦੇ ਲਾਇਕ ਰਹੋਗੇ? ਉਹ ਦਿਨ ਨਾ ਭੁੱਲੋ ਕਿ ਸਹਿਜ ਦੇ ਕਰਕੇ ਤੁਹਾਡਾ ਘਰ ਅੱਜ ਸੌਖਾ ਚੱਲਦਾ ਆ। ਜਿਹੜਾ ਹੱਥ 'ਚ ਕੈਮਰਾ ਫੜੀ ਬੈਠੀ ਆ ਨਾ, ਇਹ ਉਹਦੇ ਬਦੌਲਤ ਹੀ ਆ, ਤੇ ਫਿਰ ਵੀ ਉਹਦੀ ਇੰਨੀ ਬੇਕਦਰੀ।
ਇੱਥੇ ਕੀਤੀ ਉਲਟੀ, ਉੱਥੇ ਵੀ ਕੀਤੀ ਹੈ।
ਹੂੰ। ਲੰਮੀ ਪਹਿਲਾਂ ਸੈਂਡਲ ਲਾ ਕੇ ਹੁਣ ਢਿੱਡ ਦੁਖਦਾ ਹੋਣਾ ਮੈਨੂੰ ਲੱਗਦਾ ਜ਼ਿਆਦਾ ਜ਼ਿਆਦਾ ਦੁਖਦਾ।
ਦੱਸ ਤੇਰੇ ਪੈਰਾਂ ਦੇ ਵਿੱਚ ਬੇੜੀਆਂ ਪਾਈਆਂ, ਕੋਲ ਜਾ ਕੇ ਪੁੱਛ ਲਾ, ਸੈਂਡਲ ਲਾਹ ਦੇ, ਪਰ ਨਾ। ਵੈਸੇ ਵੀ ਇਹਨੇ ਤਾਂ ਜਵਾਕ ਦਾਦੀ ਨੂੰ ਦਿੱਤੇ ਹੋਏ ਆ, ਉਹ ਸੰਭਾਲੇ ਨਾ ਸੰਭਾਲੇ, ਜਵਾਕ ਬਿਮਾਰ ਹੋਵੇ ਰੋਵੇ, ਇਹਦਾ ਉਹਨਾਂ ਨਾਲ ਕੋਈ ਮਤਲਬ ਨਹੀਂ। ਇਹਨੇ ਤਾਂ ਬਸ ਇੱਕ ਚੀਜ਼ ਸੁੱਖੀ ਹੋਈ ਆ ਵੀ ਕੇਅਰ ਤਾਂ ਦਾਦੀ ਸੰਭਾਲੇ, ਮੈਂ ਤਾਂ ਕੈਮਰੇ ਦਾ ਵਾਈਟ ਬੈਲੈਂਸ ਸੰਭਾਲ ਸਕਦੀ ਆ, ਬਾਕੀ ਸਾਰੀ ਗੱਲ ਤਾਂ ਮੋਹ ਦੀ ਹੁੰਦੀ ਆ। ਤੇ ਇਹਨੂੰ ਦੇਖ ਕੇ ਲੱਗਦਾ ਨਹੀਂ ਕਿ ਇਹਨੇ ਜਵਾਕਾਂ ਦੇ ਨਾਲ ਕੋਈ ਮੋਹ ਪਾਇਆ ਹੋਊ। ਤੇ ਸਭ ਤੋਂ ਵੱਡੀ ਬੇਸ਼ਰਮੀ ਦੀ ਗੱਲ, ਲੋਕਾਂ ਨੇ ਕਮੈਂਟ ਸੈਕਸ਼ਨ ਦੇ ਵਿੱਚ ਬਹੁਤ ਲਾਹਨਤਾਂ ਪਾਈਆਂ ਤੇ ਅਮਨ ਮੈਡਮ ਨੇ ਉਹਨਾਂ ਹੀ ਕਮੈਂਟਸ ਨੂੰ ਲਾਈਕ ਕੀਤਾ ਹੋਇਆ। ਮਤਲਬ ਕਿ ਇਹਨਾਂ ਨੂੰ ਕਿਸੇ ਦੇ ਓਪੀਨੀਅਨ ਨਾਲ ਵੀ ਕੋਈ ਮਤਲਬ ਨਹੀਂ, ਨੈਗੇਟਿਵ ਵੇ ਨਾਲ ਸਹੀ, ਪੋਜ਼ਿਟਿਵ ਵੇ ਨਾਲ ਸਹੀ, ਵਿਊਜ਼ ਆਉਣੇ ਚਾਹੀਦੇ ਆ।
ਦੇਖੀ ਤੇ ਸਾਰੀ ਦਿਹਾੜੀ ਟੀਵੀ ਦੇਖਿਆ ਨਾ ਤੇ ਉਹ ਲੈ ਉਹ ਵੀ ਜਾ ਕੇ ਉਧਰ ਰੋਣ ਲੱਗ ਪਈ। ਉਹ ਦੀਦੀ ਨੂੰ ਬੁਖਾਰ ਚੜ ਗਿਆ ਉਹਦੇ। ਚਲੋ ਉਲਟੀਆਂ ਕਰਤੀਆਂ ਸ਼ਾਇਦ ਨੇ।
ਜੇ ਦੂਜੀ ਵੀ ਉੱਥੇ ਜਾ ਕੇ ਰੋਣ ਲੱਗ ਪਈ ਤਾਂ ਜਾ ਕੇ ਚੱਕ ਲਾ, ਵਰਾ ਲਾ। ਐਵੇਂ ਨਹੀਂ ਇਹਨਾਂ ਵਲੌਗਰ ਜਨਾਨੀਆਂ ਨੂੰ ਲੋਕ ਮਾੜਾ ਬੋਲਦੇ। ਇਹ ਚਾਰ ਪੈਸੇ ਕੀ ਕਮਾਉਣ ਲੱਗ ਜਾਣ, ਆਪਦੇ ਆਪ ਨੂੰ ਘਰ ਦੀ ਮਹਾਰਾਣੀ ਸਮਝਣ ਲੱਗ ਜਾਂਦੀਆਂ। ਉਲਟੀਆਂ ਸਾਫ਼ ਕਰੀ ਜਾਂਦਾ ਉਹਦੇ ਘਰ ਵਾਲਾ ਤੇ ਜਵਾਕ ਸੰਭਾਲਦੀ ਹੈ ਦਾਦੀ। ਬਾਕੀ ਨਾ ਅੱਜ ਕੱਲ ਹਰ ਲੇਡੀ ਹੀ ਕਮਾਈ ਕਰਦੀ ਆ, ਪਰ ਮੈਨੂੰ ਨਹੀਂ ਲੱਗਦਾ ਵੀ ਉਹਦਾ ਘਰੇ ਬਿਹੇਵੀਅਰ ਇਦਾਂ ਦਾ ਹੁੰਦਾ ਹੋਊਗਾ। ਇਹੋ ਜਿਹਾ ਕੁਝ ਨਾ ਉਹੀ ਲੋਕ ਕਰਦੇ ਆ ਜਿਨ੍ਹਾਂ ਨੂੰ ਬਿਨਾਂ ਕਿਸੇ ਮਿਹਨਤ ਦੇ ਲੋਕ ਸਿਰ ਤੇ ਬਿਠਾ ਲੈਂਦੇ ਆ। ਬਾਕੀ ਹੁਣ ਇਹਨਾਂ ਤੋਂ ਤੁਸੀਂ ਵੀ ਸਿੱਖ ਲਿਓ ਐਥਿਕਸ ਤੇ ਮੋਰਲ ਵੈਲਿਊਜ਼, ਨਾਲੇ ਆਪਣੇ ਬੱਚਿਆਂ ਨੂੰ ਸਿਖਾ ਦਿਓ।
गजब बेइज्जती है।
ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।